ਮੇਰੇ ਰੱਬ ਵਰਗੇ ਦੋਸਤੋ, ਤੁਸੀਂ ਠੀਕ ਠਾਕ ਅਤੇ ਆਨੰਦ ਮੰਗਲ ਹੋਵੋਗੇ। ਤੁਹਾਡੀ ਹੱਲਾਸ਼ੇਰੀ ਮੈਨੂੰ ਪ੍ਰੇਰਿਤ ਕਰਦੀ ਰਹੂਗੀ। ਗੁਰੂ ਪਾਣੀ ਪਿਤਾ ਧਰਤ ਮਹੱਤ, ਇਹ ਸ਼ਬਦ ਸਮੁੱਚੀ ਬਾਣੀ ਵਿੱਚ ਦਰਜ ਹਨ। ਇਸ ਸਿਰਲੇਖ ਹੇਠ ਛਾਪੀ ਗਈ ਕਹਾਣੀ ਨੂੰ ਮੈਂ 7/5 ਨੂੰ ਪੂਰਨ ਕਰ ਲਿਆ ਸੀ। ਉਸ ਨੂੰ ਨਸ਼ਰ ਕਰਨ ਲਈ ਮੇਰਾ ਅੰਦਰਲਾ ਇਜਾਜ਼ਤ ਨਹੀਂ ਦੇ ਰਿਹਾ ਸੀ। 8/5/24 ਨੂੰ ਕੁਝ ਉਹਤੇ ਸ਼ਬਦ ਫੇਰ ਲਿਖੇ ਗਏ ਜੋ ਨਿਮਰਤਾ ਭਰੇ ਸਨ। ਉਹ ਸ਼ਬਦ ਲਿਖਣ ਤੋਂ ਬਾਅਦ ਝੱਟ ਮੇਰਾ ਅੰਦਰਲਾ ਤਿਆਰ ਹੋ ਗਿਆ ਕਿ ਹੁਣ ਇਸ ਨੂੰ ਨਸ਼ਰ ਕਰੋ। ਸੋ ਮੇਰਾ ਇੱਕ ਨਿਮਾਣਾ ਜਿਹਾ ਯਤਨ ਹੈ ਕਿ ਮੇਰੇ ਸ਼ਬਦਾਂ ਅਤੇ ਬੋਲਣ ਅਤੇ ਲਿਖਣ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਇੱਕ ਸੰਤ ਨੇ ਇੱਕ ਵਿਅਕਤੀ ਨੂੰ ਗੁਰਮੰਤਰ ਦਿੱਤਾ ਕਿ ਇਹ ਮੰਤਰ ਅਗਰ ਤੂੰ ਕਿਸੇ ਨੂੰ ਹੋਰ ਨੂੰ ਦੱਸੇਗਾ ਤਾਂ ਇਹ ਤੇਰੇ ਕੰਮ ਦਾ ਨਹੀਂ ਰਹਿਣਾ। ਉਸ ਵਿਅਕਤੀ ਨੇ ਸੋਚਿਆ ਕਿ ਗਿਆਨ ਵੰਡਿਆਂ ਦਾ ਦੁੱਗਣਾ ਹੁੰਦਾ ਹੈ, ਜੇ ਇਹ ਮੇਰੇ ਕੋਲ ਨਹੀਂ ਰਹਿੰਦਾ ਤਾਂ ਘੱਟੋ ਘੱਟ ਇਹ ਹੋਰਾਂ ਲਵੇ ਤਾਂ ਜਾਊਗਾ। ਉਸ ਗੁਰੂ ਮੰਤਰ ਨੂੰ ਭਰੇ ਇਕੱਠ ਵਿੱਚ ਉਸਨੇ ਦੱਸ ਦਿੱਤਾ। ਮੇਰੇ ਰੱਬ ਵਰਗੇ ਮਿੱਤਰੋ, ਅਸੀਂ ਸਾਰੇ ਇੱਕ ਜਰੀਆ ਹਾਂ, ਕਿਸੇ ਨਾ ਕਿਸੇ ਰਾਹੀਂ ਆਉਂਦੇ ਹਾਂ ਅਤੇ ਪਹੁੰਚਦੇ ਹਾਂ। ਜਿਵੇਂ ਇਹ ਵਾਰਤਾਲਾਪ ਹੀ ਲਾ ਲਓ, ਮੈਂ ਬੋਲ ਤਾਂ ਕਿੱਥੋਂ ਰਿਹਾ ਹਾਂ, ਸੰਚਾਰ ਰਾਹੀਂ ਤੁਹਾਡੇ ਤੱਕ ਪਹੁੰਚ ਰਿਹਾ ਹਾਂ। ਮੇਰੀ ਜਾਣਕਾਰੀ, ਗਿਆਨ ਤੁਹਾਡਾ ਜਰੀਆ ਬਿਆਨ ਕਰਦੀ ਹੈ। ਇਹ ਕੁਝ ਕਹਿਣ, ਲਿਖਣ ਜਾਂ ਬੋਲਣ ਤੇ ਮੈਨੂੰ ਆਤਮਿਕ ਤਸੱਲੀ ਮਿਲਦੀ ਹੈ। ਤੁਹਾਡਾ ਹੁੰਗਾਰਾ ਮੇਰੀ ਆਤਮਿਕ ਤਸੱਲੀ ਦਾ ਕਾਰਨ ਹੁੰਦਾ ਹੈ। ਧੰਨਵਾਦ, ਫਿਰ ਮਿਲਾਂਗੇ।